ਪੰਜਾਬ ਦੇ ਵਿੱਚ ਵੱਡੀ ਸਿਆਸੀ ਹਲਚਲ ਨੇ ਸਾਰਿਆਂ ਨੂੰ ਹੈਰਾਨ ਕਰ ਦਿੱਤਾ। ਸੁਖਬੀਰ ਸਿੰਘ ਬਾਦਲ ਦੇ ਵੱਲੋਂ ਕਾਰਜਕਾਰੀ ਪ੍ਰਧਾਨ ਲਾਉਣ ਅਤੇ ਆਪਣੇ ਆਪ ਨੂੰ ਇੱਕ ਵਾਰ ਪਿੱਛੇ ਪੈਰ ਕਰਨ ਦੇ ਨਾਲ ਸਿਆਸੀ ਗੁੱਡੀਆਂ ਘੁੰਮੀਆਂ ਜ਼ਰੂਰ ਨੇ। ਇਸ ਮਾਮਲੇ ਦੇ ਵਿੱਚ ਸੀਨੀਅਰ ਅਕਾਲੀ ਆਗੂ ਤੇ ਸਾਬਕਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬੀਬੀ ਜਗੀਰ ਕੌਰ ਨੇ ਬੜਾ ਮੁਖਰ ਹੋ ਕੇ ਸੁਖਬੀਰ ਸਿੰਘ ਬਾਦਲ ਦੀ ਇਸ ਸਿਆਸੀ ਚਾਲ ਨੂੰ ਨੰਗਾ ਕੀਤਾ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਬਕਾ ਪ੍ਰਧਾਨ ਬੀਬੀ ਜਗੀਰ ਕੌਰ ਨੇ ਸਾਡੇ ਨਾਲ ਗੱਲਬਾਤ ਕਰਦਿਆਂ ਇਸ ਗੱਲ ਨੂੰ ਲੈ ਕੇ ਬੜੇ ਖੁੱਲ੍ਹੇ ਖੁਲਾਸੇ ਕੀਤੇ ਨੇ ਕਿ ਕਿਸ ਤਰ੍ਹਾਂ ਨਾਲ ਸੁਖਬੀਰ ਸਿੰਘ ਬਾਦਲ ਨੇ ਇਹ ਇੱਕ ਚਲਾਕੀ ਖੇਡੀ ਹੈ ਕਿ ਸੁਖਬੀਰ ਸਿੰਘ ਬਾਦਲ ਇੱਦਾਂ ਕਿਸੇ ਨੂੰ ਕਾਰਜਕਾਰੀ ਐਕਟਿੰਗ ਪ੍ਰੈਜ਼ੀਡੈਂਟ ਲਾ ਸਕਦੇ ਨੇ, ਕਾਰਜਕਾਰੀ ਪ੍ਰਧਾਨ ਲਾ ਸਕਦੇ ਨੇ। ਇਸ ਬਾਰੇ ਉਹਨਾਂ ਨੇ ਸਾਡੇ ਨਾਲ ਗੱਲਬਾਤ ਕੀਤੀ ਆ, ਹੋਰ ਕੀ ਕੁਝ ਆਖਦੇ ਆ ਆਪਾਂ ਸੁਣਦੇ ਹਾਂ।
ਸਾਡੇ ਨਾਲ ਇਸ ਸਮੇਂ ਬੀਬੀ ਜਗੀਰ ਕੌਰ ਨੇ, ਸਾਬਕਾ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਨਾਲ ਗੱਲ ਕਰਦੇ ਹਾਂ। ਬੀਬੀ ਜੀ, ਕਿਵੇਂ ਦੇਖਦੇ ਹੋ ਸੁਖਬੀਰ ਸਿੰਘ ਬਾਦਲ ਦਾ ਸਟੈਪ ਬੈਕ ਕਰਨ ਨੂੰ?
ਪਹਿਲਾਂ ਤੇ ਹਰਿੰਦਰ ਜੀ ਗੱਲ ਸਮਝਣ ਵਾਲੀ ਹੈ ਕਿ ਇੱਕ ਪ੍ਰਧਾਨ ਸ਼੍ਰੀ ਅਕਾਲ ਤਖਤ ਸਾਹਿਬ ਦਾ ਦੋਸ਼ੀ ਹੈ
ਜੀ ਬੀਬੀ। ਜੀ,
ਠੀਕ ਹੈ, ਤੇ ਦੂਸਰਾ ਵੀ ਜਿਹੜਾ ਵਿਅਕਤੀ ਹੈ ਉਹ ਵੀ ਦੋਸ਼ੀ ਹੈ
ਜੀ,
ਤੇ ਦੋਸ਼ੀ ਫਿਰ ਐਕਟਿੰਗ ਪ੍ਰਧਾਨ ਲਾ ਰਿਹਾ ਦੋਸ਼ੀ ਨੂੰ।
ਜੀ।
ਪ੍ਰਧਾਨ ਅਸਤੀਫਾ ਦੇਣਾ ਚਾਹੀਦਾ ਸੀ ਨਾ ਕਿ ਅੱਗੋਂ ਐਕਟਿੰਗ ਪ੍ਰਧਾਨ ਲਾਉਣਾ ਚਾਹੀਦਾ ਸੀ।
ਜੀ ਜੀ, ਜੀ।
ਠੀਕ ਹੈ ਜੀ। ਜੇ ਪ੍ਰਧਾਨ ਅਸਤੀਫਾ ਦੇਵੇ ਫਿਰ ਪ੍ਰੋਪਰ ਚੈਨਲ ਨਾਲ, ਕਿਉਂਕਿ ਇਹ ਤਾਂ ਡਿਕਟੇਟਰਾਂ ਨਾਲ ਗੱਲ ਉਹੀ ਹੋ ਗਈ
ਜੀ,
ਉਹੀ ਦੋ ਤਿੰਨ ਬੰਦੇ ਰੱਖੇ ਉਹਨਾਂ ਨੇ ਉਹੀ ਉਧਰ ਨੂੰ ਪਾੜ ਦੇਣੇ, ਉਹੀ ਉਧਰ ਨੂੰ ਵਾੜ ਦੇਣੇ, ਮਾਵਾਂ ਧੀਆਂ ਗਾਉਣ ਵਾਲੀਆਂ, ਪਿਓ ਪੁੱਤ ਜਾਂਜੀ ਵਾਲੀ ਗੱਲ ਬਣ ਜਾਂਦੀ ਤੇ ਜਿਹੜਾ ਪ੍ਰੋਸੀਜਰ ਹੈ ਉਹ ਕਿਉਂ ਨਹੀਂ ਅਡਾਪਟ ਕਰਦੇ ਇਹ ਡੈਲੀਗੇਟਸ ਹੈਗੇ ਨੇ ਤੁਹਾਡੇ ਕੋਲ, ਡੈਲੀਗੇਟ ਚੋਣ ਕਰ ਲੈਣ
ਜੀ, ਜੀ। ਜੀ? ਜੀ,
ਜਾਂ ਸਾਰੇ ਸਾਰੇ ਜਾਣੇ ਅਸਤੀਫੇ ਦਿਓ ਤੇ ਭਰਤੀ ਕਰੋ ਤੇ ਦੁਬਾਰਾ ਚੋਣ ਕਰ ਲਓ, ਡੈਲੀਗੇਟਸ ਬਣਾ ਲਓ, ਕਿਉਂਕਿ ਭਰਤੀ ਵੀ ਆ ਗਈ ਨਾ ਐਕਟਿੰਗ ਪ੍ਰਧਾਨ ਕਦੋਂ ਲਾਈਦਾ ਜੀ?
ਜੀ। ਜੀ।
ਪ੍ਰਧਾਨਗੀ ਤੇ ਜਦੋਂ ਪ੍ਰਧਾਨ ਥੋੜੇ ਦਿਨ ਗੈਰ ਹੋਣਾ ਹੋਵੇ
ਜੀ ਜੀ,
ਜਾਂ ਕਿਤੇ ਬਿਮਾਰ ਹੋਵੇ ਉਹ ਕਹਿੰਦੇ ਮੈਂ ਆਊਟ ਆਫ ਸਟੇਸ਼ਨ ਜਾ ਰਿਹਾ ਤੇ ਇਹ ਬਾਅਦ ਵਿੱਚ ਕੰਮ ਕਰੇਗਾ ਇਹ ਸਮਝ ਨਹੀਂ ਆਉਂਦੀ ਕਿ ਪ੍ਰਧਾਨ ਨੇ ਅਸਤੀਫਾ ਨਹੀਂ ਦਿੱਤਾ ਤੇ ਐਕਟਿੰਗ ਪ੍ਰਧਾਨ ਲਾ ਰਹੇ ਮੈਨੂੰ ਇਸ ਗੱਲ ਦੀ ਕੋਈ ਸਮਝ ਨਹੀਂ ਆਈ।
ਜੀ, ਜੀ। ਜੀ ਜੀ। ਬੀਬੀ ਜੀ, ਇਹ 'ਚ ਇਹ ਵੀ ਚੀਜ਼ ਹੋ ਸਕਦੀ ਹੈ ਕਿ ਸੁਖਬੀਰ ਸਿੰਘ ਬਾਦਲ ਗਿੱਦੜਬਾਹਾ ਲੜਨੀ ਚਾਹੁੰਦੇ ਹੁਣ, ਇਸ ਕਰਕੇ ਉਹਨਾਂ ਨੇ ਦਿੱਤਾ ਹੋਵੇ।
ਗਿੱਦੜਬਾਹਾ ਲੜਨੀ ਚਾਹੁੰਦਾ ਹੋਵੇ ਤੇ ਤਾਂ ਅਸਤੀਫਾ ਦੇ ਦਿੱਤਾ
ਜੀ, ਵੀ ਮੈਂ ਉਧਰ ਇਲੈਕਸ਼ਨ 'ਚ ਬਿਜੀ ਹੋ ਜਾਊਂਗਾ ਤੇ ਇੱਧਰ ਪਾਰਟੀ ਦਾ ਕੰਮਕਾਜ ਉਹਨਾਂ ਸਾਂ ਭੂੰਦੜ ਸਾਹਿਬ ਸਾਂਭ ਲੈਣ।
ਪਾਰਟੀ ਦੇ ਪਾਰਟੀ ਤੇ ਜੀ ਵੈਸੇ ਹੀ ਇਹਨਾਂ ਨੇ ਹਾਸ਼ੀਏ ਤੇ ਵੀ ਡਾਊਨ ਚੱਲ ਗਈ ਸੀਗੀ ਤੇ ਅੱਜ ਉਹ ਵੀ ਖਤਮ ਕਰਤੀ
ਜੀ। ਜੀ ਬੀਬੀ,
ਤੇ ਸਮਝ ਲਓ ਕਿ ਹਾਸ਼ੀਏ ਤੇ ਹਾਸ਼ੀਏ ਤੇ ਗਈ ਪਾਰਟੀ ਨੂੰ ਅੱਜ ਬਿਲਕੁਲ ਜ਼ੀਰੋ ਕਰਤਾ
ਜੀ।
ਬੀਬੀ, ਤੁਹਾਡਾ ਅਗਲਾ ਰੱਦੇ ਅਮਲ ਕੀ ਹੋ ਸਕਦਾ ਹੈ ਇਸ ਇਸ਼ੂ ਦੇ ਉੱਤੇ? ਕਿਉਂਕਿ ਸੁਖਬੀਰ ਬਾਦਲ, ਚਲੋ ਤੁਸੀਂ ਕਹਿੰਦੇ ਹੋ ਕਿ ਇੱਕ ਤਰ੍ਹਾਂ ਨਾਲ ਸਟੈਪ ਬੈਕ ਨਹੀਂ ਹੋਏ, ਜੇਕਰ ਇਸ ਮਾਮਲੇ ਤੇ ਤੁਹਾਡੀ ਕਮੇਟੀ ਕੀ ਵਿਚਾਰ ਕਰ ਸਕਦੀ ਹੈ, ਕੋਈ ਇਰਾਦਾ ਹੋਵੇ ਜੀ?
ਨਹੀਂ ਚਲੋ ਮੈਂ ਤੇ ਵੈਸੇ ਦੇਖੋ ਜੀ, ਤੁਸੀਂ ਪੁੱਛੀ ਇਹ ਗੱਲ ਕਿ ਉਹਨੇ ਪ੍ਰਧਾਨ ਨੇ ਅਸਤੀਫਾ, ਮੈਂ ਕਿਹਾ ਪਹਿਲਾਂ ਤਾਂ ਦੱਸੋ ਵੀ ਅਸਤੀਫਾ ਦੇ ਦਿੱਤਾ ਉਹਨੇ?
ਜੀ।
ਜਿਹੜੇ ਦਿੱਤਾ ਤੇ ਆਪਣੇ ਆਪਣੇ ਚੈਨਲਾਂ ਤੇ ਕਰਨ ਸਾਰੇ ਫਲੈਸ਼ ਵੀ ਇਹ ਅਸਤੀਫਾ ਦੇ ਦਿੱਤਾ, ਮਨਜ਼ੂਰ ਹੋ ਗਿਆ।
ਜੀ ਜੀ।
ਤੇ ਫਿਰ ਉਹੀ ਵਰਕਿੰਗ ਕਮੇਟੀ ਐਕਟਿੰਗ ਪ੍ਰਧਾਨ ਲਾ ਦਿਓ ਨੀਚੇ ਵਾਸਤੇ।
ਜੀ।
ਵਰਕਿੰਗ ਕਮੇਟੀ ਅਸਤੀਫਾ ਕਿਹਨੂੰ ਦਿੱਤਾ ਇਹਨੇ? ਅਸਤੀਫਾ ਦਿੱਤਾ ਹੀ ਨਹੀਂ।
ਜੀ ਜੀ ਜੀ।
ਪ੍ਰਧਾਨ ਵੀ ਹਾਜ਼ਰ ਤੇ ਐਕਟਿੰਗ ਪ੍ਰਧਾਨ ਵੀ ਹਾਜ਼ਰ।
ਜੀ।
ਸਮਝ ਨਹੀਂ ਆ ਰਹੀ ਸਾਨੂੰ ਤੇ ਕੋਈ ਗੱਲ ਦੀ।
ਜੀ ਵੀ ਲਾਸਟ
ਇਹ ਸਾਰੇ ਲੋਕਾਂ ਨੂੰ ਪਾਗਲ ਬਣਾਉਂਦੇ ਆ ਜੀ।
ਜੀ ਜੀ। ਬੀਬੀ, ਆਖਰੀ ਸਵਾਲ ਹੈ, ਡਿੰਪੀ ਢਿੱਲੋਂ ਦੇ ਅਕਾਲੀ ਦਲ ਨੂੰ ਇਸ ਤਰ੍ਹਾਂ ਨਾਲ ਛੱਡ ਕੇ ਜਾਣ ਤੇ ਸੁਖਬੀਰ ਸਿੰਘ ਬਾਦਲ ਤੇ ਮਨਪ੍ਰੀਤ ਸਿੰਘ ਬਾਦਲ ਦੀਆਂ ਆਪਸੀ ਅੰਦਰਲੀਆਂ ਗੰਢ ਤੁੱਪਾਂ ਬਾਰੇ ਜਿਹੜੇ ਖੁਲਾਸੇ ਕੀਤੇ ਗਏ ਨੇ, ਉਸ ਨੂੰ ਕਿਸ ਤਰ੍ਹਾਂ ਲੈਂਦੇ ਹੋ ਤੁਸੀਂ?
ਦੇਖੋ ਜੀ, ਜਦੋਂ ਵੀ ਚੋਣ ਕੋਈ ਹੁੰਦੀ ਹੈ ਇਹ ਪਰਿਵਾਰ ਫਿਰ ਇਕੱਠੇ ਹੋ ਕੇ ਚੋਣ ਲੜ ਲੈਂਦਾ।
ਜੀ, ਜੀ।
ਪਿਛਲੀ ਵਾਰੀ ਸਾਨੂੰ ਇੰਨਾ ਪਤਾ ਹੈ ਕਿ ਪਾਰਲੀਮੈਂਟ ਦੀ ਚੋਣ ਸੀ ਤੇ ਗੁਰਦੇਵ ਸਿੰਘ ਜੀ ਨਾ ਸੌਰੀ ਦਾਸ ਜੀ ਬਾਦਲ ਉਦੋਂ ਵੀ ਪਾਰਲੀਮੈਂਟ ਦੀ ਚੋਣ ਸੀ ਤੇ ਉਦੋਂ ਵੀ ਜਾ ਕੇ ਪਿੰਡਾਂ 'ਚ ਉਹਨੇ ਕਿਹਾ ਕਿ ਹਰਸਿਮਰਤ ਨੂੰ ਵੋਟ ਪਾਓ।
ਜੀ, ਜੀ ਜੀ ਜੀ।
ਹਾਂਜੀ, ਤੇ ਇਸ ਵਾਰੀ ਵੀ ਇਹ ਦੱਸ ਰਿਹਾ ਡਿੰਪੀ ਢਿੱਲੋਂ ਵੀ ਜਦੋਂ ਅਸੀਂ ਜਾਂਦੇ ਸੀ ਤੇ ਇਹਨਾਂ ਨੇ ਸੁਖਬੀਰ ਨੇ ਕਿਤੇ ਨਹੀਂ ਕਿਹਾ, ਇਹ ਕਹਿੰਦੇ ਬਸ ਅਸੀਂ ਚੋਣ ਲੜਾਂਗੇ।
ਜੀ।
ਤੇ ਇਹਨਾਂ ਨੇ ਕਦੇ ਨਹੀਂ ਕਿਹਾ ਸੀਗਾ ਕਿ ਡਿੰਪੀ ਲੜੇਗਾ ਕਿ ਸੁਖਬੀਰ ਬਾਦਲ ਲੜੇਗਾ।
ਜੀ।
ਤੇ ਪਿੱਛੇ ਹੀ ਚੱਲ ਜਾਂਦਾ ਸੀਗਾ ਮਨਪ੍ਰੀਤ ਬਾਦਲ ਕਿ ਮੈਂ ਚੋਣ ਲੜ ਰਿਹਾ।
ਜੀ ਜੀ।
ਇਹ ਤਾਂ ਉਹਨੂੰ ਪਤਾ ਹੋਏਗਾ, ਪਰ ਮੈਨੂੰ ਤੇ ਇਸ ਗੱਲ ਦਾ ਹੈ ਕਿ ਅੱਜ ਪ੍ਰਧਾਨ ਦਾ ਭਰੋਸਾ ਉਹਦੇ ਘਰ ਜਿਹੜੇ ਕਿਚਨ ਕੈਬਨਿਟ ਵਿੱਚ ਹੁੰਦੇ ਸੀਗੇ ਉਹਨਾਂ ਨੂੰ ਵੀ ਨਹੀਂ ਰਿਹਾ।
ਜੀ।
ਬਣੇਗਾ ਕੀ ਪਾਰਟੀ ਦਾ?
ਜੀ ਜੀ ਵੀ ਸ਼ੁਕਰੀਆ।
ਬਿਲਕੁਲ, ਜਿਹੜੇ ਇੱਕੋ ਥਾਲੀ 'ਚ ਇੱਕੋ ਪਲੇਟ 'ਚ ਰੋਟੀ ਖਾਂਦੇ ਹੋਣ ਉਹ ਲੋਕ ਵੀ ਛੱਡ ਕੇ ਚਲੇ ਜਾਣ।
ਜੀ,
ਅੱਜ ਪਾਰਟੀ ਕਿੱਥੇ ਹੈ?
ਜੀ।
ਇੰਨੀ ਕੁ ਮਾੜੀ ਮੋਟੀ ਸਾਹ ਨਿਕਲਦਾ ਸੀਗਾ, ਅੱਜ ਭੂੰਦੜ ਨੂੰ ਜਿਹੜਾ ਕਿ ਵਿਚਾਰੇ ਅੱਸੀ ਤੋਂ ਟੱਪ ਗਏ ਹੋਣਗੇ, ਅੱਸੀ ਸਾਲ ਦੇ ਹੋਣਗੇ ਜਿਹੜੇ ਹੁਣ ਬਹੁਤਾ ਰਿਜ਼ਲਟ ਵੀ ਨਹੀਂ ਕਰ ਸਕਦੇ, ਜਿਹੜਾ ਕਿਤੇ ਦੌੜ ਭੱਜ ਨਹੀਂ ਕਰ ਸਕਦੇ ਉਹਨੂੰ ਪਾਰਟੀ ਦਾ ਪ੍ਰਧਾਨ ਲਾ ਰਹੇ ਜੀ ਐਕਟਿੰਗ।
ਜੀ, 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 ਜੀ। ਹਾਂ ਬੀਬੀ ਸ਼ੁਕਰੀਆ।
ਦੀ ਗੱਲ ਲੱਗਦੀ।
ਜੀ ਜੀ ਜੀ, ਸ਼ੁਕਰੀਆ ਬੀਬੀ।
ਠੀਕ
ਤਾਂ ਤੁਸੀਂ ਸੁਣ ਹੀ ਲਿਆ, ਬੀਬੀ ਜਗੀਰ ਕੌਰ ਨੇ ਸਪਸ਼ਟ ਕਰਤਾ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਕੋਈ ਚਾਲ ਚੱਲੀ ਹੈ। ਇਹ ਚਾਲ ਕਿਵੇਂ ਦੀ ਹੈ ਉਹ ਤੁਸੀਂ ਸੁਣ ਹੀ ਲਿਆ ਕਿ ਕਿਸ ਤਰ੍ਹਾਂ ਨਾਲ ਬੀਬੀ ਜਗੀਰ ਕੌਰ ਦੇ ਅਨੁਸਾਰ ਸੁਖਬੀਰ ਸਿੰਘ ਬਾਦਲ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਤੁਹਾਡੀ ਕੀ ਰਾਏ ਹੈ? ਆਪਣੀ ਰਾਏ ਕਮੈਂਟ ਬਾਕਸ 'ਚ ਜ਼ਰੂਰ ਦਿਓ।